ਹਾਂਜੀ ਸਰ, ਕੀ ਮਾਮਲਾ ਹੈ ਸਾਰਾ? ਕਿਉਂ ਗੋਲੀ ਕਾਂਡ ਵਾਪਰਿਆ, ਕੀ ਗੱਲ ਹੋਈ ਸੀ?
ਅੱਜ ਮਿਤੀ 14/6/2024 ਨੂੰ ਸਵੇਰੇ ਕਰੀਬ 11 ਵਜੇ ਇਹ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਗੁਰੂ ਕਾਸ਼ੀ ਕਾਲਜ ਦੇ ਕੋਲ ਜਿਹੜਾ ਹੈਗਾ ਕੋਈ ਇਨਸੀਡੈਂਟ ਹੋਇਆ, ਜਿਹਦੇ ਸਬੰਧ ਦੇ ਵਿੱਚ ਐਸਐਚਓ ਤਲਵੰਡੀ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਉੱਥੇ ਦੇਖਿਆ ਤਾਂ ਉੱਥੇ ਜਿਹੜਾ ਹੈਗਾ ਇੱਕ ਫਾਇਰਿੰਗ ਦੀ ਘਟਨਾ ਹੋਈ ਸੀਗੀ, ਜਿਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ ਮਤਲਬ ਸੁਖਪ੍ਰੀਤ ਸਿੰਘ ਨਾਂ ਦਾ ਬੰਦਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਇੰਜਰਡ ਹੋਇਆ ਸੀਗਾ ਤੇ ਉਹਦੇ ਸੁਖਪ੍ਰੀਤ ਸਿੰਘ, ਸੁੱਖੀ ਬਾਬਾ ਕਹਿੰਦੇ ਆ ਇਹਨੂੰ, ਸਨ of Bhola Singh ਵਾਸੀ ਸਿੰਘੋ, ਇਹ ਜਿਹੜਾ ਇੰਜਰਡ ਹੋਇਆ ਸੀ, ਇਹਦੇ ਪੇਟ 'ਚ ਜਿਹੜੀਆਂ ਹੈਗੀਆਂ ਪੇਟ ਤੇ ਹੋਰ ਸਰੀਰ ਦੇ ਹਿੱਸਿਆਂ 'ਚ ਚਾਰ ਇੰਜਰੀਜ਼ ਆਈਆਂ ਹੈਗੀਆਂ ਤੇ ਜਿਹਦੇ ਸਬੰਧ ਦੇ ਵਿੱਚ ਐਸਐਚਓ ਤਲਵੰਡੀ ਨੇ ਲੋਕਾਂ ਦੀ ਹੈਲਪ ਲੈ ਕੇ ਉੱਥੇ ਤੇ ਇਹਦੇ ਸਾਥੀਆਂ ਦੀ ਹੈਲਪ ਲੈ ਕੇ ਇਹਨੂੰ ਓਮੈਕਸ ਹਸਪੀਟਲ ਬਠਿੰਡੇ ਜਿਹੜਾ ਦਾਖਲ ਕਰਵਾਤਾ ਸੀਗਾ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈਗਾ। ਹਾਲ ਦੀ ਘੜੀ ਜਿਹੜਾ ਹੈਗਾ ਇਹਦਾ ਆਪਰੇਸ਼ਨ ਵਗੈਰਾ ਹੋਇਆ ਹੈਗਾ ਤੇ ਡਾਕਟਰਾਂ ਨੇ ਦੱਸਿਆ ਵੀ ਇਹ ਆਊਟ ਆਫ ਡੇਂਜਰ ਹੈ, ਪਰ ਹਾਲੇ ਥੋੜੀ ਜੀ ਹਾਲਤ ਇਹਦੀ ਜਿਹੜੀ ਹੈਗੀ ਹੈ ਨਾਜ਼ੁਕ ਹੈ। ਤੇ ਇਸ ਤੋਂ ਇਲਾਵਾ ਇਹ ਜਿਹੜਾ ਹੈਗਾ ਇਸ ਸਬੰਧ ਦੇ ਵਿੱਚ ਜਿਹੜਾ ਹੈਗਾ FIR lodge ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ 6 ਬੰਦੇ ਜਿਹੜੇ ਹੈਗੇ ਆ ਦੋਸ਼ੀ ਉਹਨਾਂ ਨੇ ਲਿਖਾਏ ਹੈਗੇ ਆ। ਇਹ ਬਿਆਨ ਜਿਹੜਾ ਹੈਗਾ ਇਹਦੇ ਸਕੇ ਮਾਮੇ ਦੇ ਮੁੰਡੇ ਦੇ ਬਿਆਨ ਤੇ, ਤਰਨਜੀਤ ਸਿੰਘ ਜਿਹੜਾ ਹੈਗਾ ਉਹਦੇ ਬਿਆਨਾਂ ਤੇ, ਸ਼ੇਖੂ ਪਿੰਡ ਦਾ ਹੈਗਾ ਤਰਨਜੀਤ ਸਿੰਘ, ਉਹਦੇ ਬਿਆਨਾਂ ਤੇ ਇਹ FIR lodge ਕੀਤੀ ਜਾ ਰਹੀ ਹੈ, ਜਿਹਦੇ ਵਿੱਚ 6 ਵਿਅਕਤੀਆਂ ਦੇ ਖਿਲਾਫ ਬਾਈ ਨੇਮ ਤੇ ਬਾਕੀ ਤਿੰਨ ਚਾਰ ਬੰਦੇ ਜਿਹੜੇ ਹੈਗੇ ਆ ਆਪਣਾ ਅਨਨੋਨ ਉਹਨਾਂ ਨੇ ਲਿਖਾਏ ਆ। ਇਹਦੇ ਵਿੱਚ ਮੇਨ ਜਿਹੜਾ ਹੈਗਾ ਇਹਨਾਂ ਨੇ ਕਲਪ੍ਰਿਟ ਸੁਖਵਿੰਦਰ ਸਿੰਘ ਸਨ of Gurmeet Singh Jatt, Sheikhupura ਵਾਸੀ ਸ਼ੇਖਪੁਰਾ, ਇਹਨੂੰ ਦਿਖਾਇਆ ਹੈਗਾ ਵੀ ਇਹਨੇ ਜਿਹੜੀ ਫਾਇਰਿੰਗ ਕੀਤੀ ਹੈ। ਦੂਸਰਾ ਇਹ ਇਹਨਾਂ ਨੇ ਸੰਦੀਪ ਸਿੰਘ ਉਰਫ ਜੱਸੀ ਮਾਨ, ਇਹ ਵੀ ਪਿੰਡ ਸ਼ੇਖਪੁਰੇ ਦਾ ਹੈ। ਦੂਜਾ ਇਹ ਮੇਨ ਦੋਸ਼ੀ ਦਿਖਾਇਆ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ, ਰਾਜਵੀਰ ਸਿੰਘ, ਇੱਕ ਤੋਤੀ ਤੇ ਰੀਠਾ ਸਿੰਘ, ਇਹ ਵੀ ਜਿਹੜੇ ਹੈਗੇ ਆ ਸ਼ੇਖਪੁਰ ਦੇ ਦੱਸੇ ਜਾਂਦੇ ਹੈਗੇ ਆ ਤੇ ਇਹਨਾਂ ਦੇ ਖਿਲਾਫ ਇਹਨਾਂ ਨੇ ਬਾਈ ਨੇਮ FIR lodge ਕਰਾਈ ਹੈ ਤੇ ਬਾਕੀ ਜਿਹੜੇ ਹੈਗੇ ਆ ਚਾਰ ਪੰਜ ਬੰਦੇ ਜਿਹੜੇ ਹੈਗੇ ਆ ਇਹਨਾਂ ਨੇ ਅਨਨੋਨ ਲਿਖਾਏ ਆ। ਇਹਦੇ ਵਿੱਚ ਜਿਹੜੀ ਹੈਗੀ ਹੈ ਜਿਹੜੀ ਮਤਲਬ ਇਹਨਾਂ ਦੀ ਕੋਈ ਗੱਡੀਆਂ ਨੂੰ ਲੈ ਕੇ ਆਪਸ ਦੇ ਵਿੱਚ ਕਾਰਾਂ ਨੂੰ ਲੈ ਕੇ ਕੋਈ ਗੱਲ ਹੋਈ ਸੀ। ਇਹਦੇ ਕੋਲ ਜੱਸੀ ਮਾਨ ਜਿਹੜਾ ਹੈਗਾ, ਸੰਦੀਪ ਉਰਫ ਜੱਸੀ ਮਾਨ ਕੋਲ ਕੋਈ ਸਕੋਰਪੀਓ ਗੱਡੀ ਸੀ ਤੇ ਉਹ ਜਿਹੜੀ ਹੈਗੀ ਹੈ ਇਹ ਸੁਖਪ੍ਰੀਤ ਸਿੰਘ ਮੰਗ ਕੇ ਲੈ ਜਾਂਦਾ ਹੁੰਦਾ ਸੀਗਾ ਤੇ ਜੱਸੀ ਮਾਨ ਨੇ ਇਹਨਾਂ ਨੂੰ ਇਹ ਸ਼ਿਕਾਇਤ ਕਰਦਾ ਸੀ ਵੀ ਉਹਦੀ ਕੋਈ ਜਿਹੜੀ ਹੈਗੀ ਹੈ ਵੀ ਉਹ ਗੱਡੀ ਮੇਰੀ ਨਵੀਂ ਤੋੜ ਕੇ ਖੜਾਤੀ ਹੈ ਤੇ ਵੀ ਤੁਹਾਡਾ ਜਿਹੜਾ ਆਪਸ ਦੇ ਵਿੱਚ ਵੀ ਤੁਸੀਂ ਰਿਪੇਅਰ ਵੀ ਨਹੀਂ ਕਰਾਈ, ਵੀ ਮੈਂ ਨਹੀਂ ਤੁਹਾਨੂੰ ਹੁਣ ਦੇਣੀ। ਜਿਹਦੇ ਸੰਬੰਧ 'ਚ ਇਹਨਾਂ ਦੀ ਕਸ਼ਮਕਸ਼ ਇੰਨੀ ਵੱਧ ਗਈ, ਇੱਕ ਦੂਜੇ ਨੂੰ ਸਟੇਟਸ ਪਾਉਣ ਲੱਗ ਗਏ ਤੇ ਜਿਹਦੇ ਤੇ ਫਿਰ ਇਹਨਾਂ ਦਾ ਆਪਸ 'ਚ ਅੱਜ ਇਹ ਜਿਹੜਾ ਹੈਗਾ ਝਗੜਾ ਹੋ ਗਿਆ।
ਤੇ ਸਰ, ਜ਼ਖਮੀ ਕਿੰਨੇ ਬੰਦੇ? ਇੱਕ ਬੰਦੇ ਜ਼ਖਮੀ ਹੈ, ਕਿੱਥੇ ਕਿੱਥੇ ਕਿਤੇ ਫਾਇਰ ਵੱਜੇ ਨੇ?
ਜ਼ਖਮੀ ਇਹਦੇ ਵਿੱਚ ਮੇਨ ਜਿਹੜਾ ਹੈਗਾ ਇੱਕ ਬੰਦਾ ਹੈਗਾ ਸੁਖਪ੍ਰੀਤ ਸਿੰਘ ਉਰਫ ਸੁੱਖੀ ਬਾਬਾ ਇਹ ਸਿੰਘੋ ਦਾ ਹੈਗਾ। ਦੂਸਰਾ ਜਿਹੜਾ ਹੈਗਾ, ਬਾਅਦ ਦੇ ਵਿੱਚ ਹੁਣ ਸਾਨੂੰ ਇੱਕ ਰੁਕਾ ਆਇਆ ਹੈਗਾ, ਜਿਹਦੇ ਵਿੱਚ ਜਸਪ੍ਰੀਤ ਸਿੰਘ ਸਨ of Satpal Singh RO Jaurkian, ਇਹ ਵੀ ਦਾਖਲ ਹੋਇਆ ਹੈਗਾ ਇੱਥੇ ਹਸਪੀਟਲ ਦੇ ਵਿੱਚ ਤਲਵੰਡੀ। ਤੇ ਉੱਥੇ ਉਹਨੇ ਦੱਸਿਆ ਵੀ ਮੈਂ ਉੱਥੇ ਜਦੋਂ ਜਾ ਰਿਹਾ ਸੀ ਤਾਂ ਜਦੋਂ ਇਹ ਫਾਇਰਿੰਗ ਹੋਈ ਹੈ ਤਾਂ ਉਹਦੇ ਜਿਹੜੇ 12 ਬੋਰ ਜਿਹੜੀ ਪਿਸਤੌਲ, ਆਪਣਾ ਜਿਹੜੀ 12 ਬੋਰ ਰਾਈਫਲ ਨਾਲ ਫਾਇਰ ਕੀਤੇ ਸੀਗੇ ਇਹਨੇ ਗੁਰਮੀਤ ਸਿੰਘ, ਸੁਖਵਿੰਦਰ ਸਿੰਘ ਨੇ, ਤੇ ਉਹਦੇ ਜਿਹੜੇ ਸ਼ਰਰੇ ਜਿਹੜੇ ਇਹਦੇ ਵੱਜੇ, ਉਹ ਇਨਸੀਡੈਂਟਲੀ ਹੋਏ ਹੈਗੇ ਆ। ਇਹਦੇ ਵੀ ਬਿਆਨ ਲਿਖ ਕੇ ਜਿਹੜੀ ਹੈਗੀ ਆ ਅਸੀਂ ਇਹਦੇ ਨਾਲ ਹੀ ਜੁਆਇੰਟ ਕਰਕੇ ਇਹਦੀ ਤਫਤੀਸ਼ ਅਮਲ 'ਚ ਲਿਆ ਰਹੇ ਹਾਂ।
ਕੋਈ ਗ੍ਰਿਫਤਾਰੀ ਕੀਤੀ ਗਈ ਹੈ ਸਰ?
ਨਹੀਂ, ਗ੍ਰਿਫਤਾਰੀ ਹਾਲ ਦੀ ਘੜੀ ਇਹ ਵੱਖ-ਵੱਖ ਟੀਮਾਂ ਬਣਾ ਕੇ ਰੇਡਾਂ ਕੀਤੀਆਂ। ਮੇਰੀ ਟੀਮ ਸੀਗੀ, ਡੀਐਸਪੀ ਮੌੜ ਵੀ ਸੀਗੇ ਨਾਲ, ਐਸਐਚਓ ਮੌੜ ਸੀਗੇ, ਐਸਐਚਓ ਤਲਵੰਡੀ, ਰਾਮਾ, ਇਹ ਸਾਰੇ ਜਿਹੜੇ ਨਾਲ ਸੀਗੇ ਵੀ ਇਹਨਾਂ ਨੇ ਕੀਤੀਆਂ ਰੇਡਾਂ, ਪਰ ਉਹ ਹਾਲੇ ਦੋਸ਼ੀ ਭੱਜੇ ਹੋਏ ਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜਾ ਹੈ ਜਲਦ ਤੋਂ ਜਲਦ ਫੜਿਆ ਜਾਵੇ। ਕੁਝ ਬੰਦੇ ਜਿਹੜੇ ਹੈਗੇ ਆ ਅਸੀਂ ਰਾਉਂਡ ਅਪ ਵੀ ਕੀਤੇ ਹੈਗੇ ਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਪਹਿਲਾਂ ਕੋਈ ਆਈ ਇਹਨਾਂ ਦੀ ਸ਼ਿਕਾਇਤ ਕੋਈ ਥਾਣੇ 'ਚ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਲੜਾਈ ਝਗੜਾ?
ਨਹੀਂ, ਇਹਦੇ ਬਾਰੇ ਮੈਨੂੰ ਇੱਥੇ ਤਕਰੀਬ ਜਿਹੜਾ ਹੈਗਾ 10-11 ਮਹੀਨੇ ਦਾ ਟਾਈਮ ਹੋ ਗਿਆ, ਮੇਰੇ ਹੁੰਦੇ ਤਾਂ ਅੱਜ ਤੱਕ ਕੋਈ ਕੰਪਲੇਂਟ ਵੀ ਇਹਨਾਂ ਨੇ ਦੋਨੋਂ ਧਿਰਾਂ ਨੇ ਹੀ ਕੋਈ ਨਹੀਂ ਕੀਤੀ ਹੈਗੀ ਹੈ।
ਤੇ ਗੱਡੀਆਂ ਵੀ ਫੁੱਟੀਆਂ ਸਰ, ਕਿੰਨੀਆਂ ਗੱਡੀਆਂ ਦਾ ਕੋਈ?
ਹਾਂ, ਗੱਡੀਆਂ ਇਹਦੇ ਵਿੱਚ ਜਿਹੜੀਆਂ ਹੈਗੀਆਂ ਦੱਸਦੇ ਆ, ਇੱਕ ਸਕਾਰਪੀਓ ਗੱਡੀ ਜਿਹੜੀ ਹੈਗੀ ਹੈ, ਉਹ ਜਿਹੜੀ ਹੈਗੀ ਹੈ ਉਹਦੀ ਭੰਨਤੋੜ ਹੋਈ ਹੈ। ਤੇ ਬਾਕੀ ਇੱਥੇ ਇੱਕ ਜਿਹੜੀ ਫਿਗੋ ਗੱਡੀ ਸੀਗੀ, ਇਹ ਜਿਹੜੀ ਸੁਖਵਿੰਦਰ ਸਿੰਘ ਕੋਲ ਸੀਗੀ, ਉਹ ਭੰਨੀ ਤਾਂ ਨਹੀਂ ਗਈ ਹੈਗੀ, ਪਰ ਉਹ ਸਕਾਰਪੀਓ ਗੱਡੀ ਦਾ ਨੁਕਸਾਨ ਹੋਇਆ ਜਿਹੜੀ ਉਹਦੇ ਕੋਲ ਇੱਕ ਕਾਲੇ ਰੰਗ ਦੀ ਸਕਾਰਪੀਓ ਦੱਸੀ ਜਾਂਦੀ ਹੈ। ਉਹ ਹੁਣ ਹਲੇ ਵੈਰੀਫਾਈ ਕਰ ਰਹੇ ਆ ਵੀ ਕਿਹਦੀ ਸੀਗੀ ਗੱਡੀ ਉਹ।
ਸਰ, ਦੋਵਾਂ ਧਿਰਾਂ ਵੱਲੋਂ ਹੋਈ ਹੈ ਫਾਇਰਿੰਗ ਕਿ ਇੱਕ ਧਿਰ ਵੱਲੋਂ ਕੋਈ ਇਸ ਤਰ੍ਹਾਂ ਦੀ?
ਇਹ ਹਾਲ ਦੀ ਘੜੀ ਦੇਖੋ, ਉੱਥੇ ਪਹਿਲੇ ਤੌਰ ਤੇ ਤਾਂ ਇਹ ਹੈਗਾ ਵੀ ਇਹ ਜਿਹੜੇ ਹੈਗੇ ਆ ਫਾਇਰਿੰਗ ਇੱਕੋ ਧਿਰ ਵੱਲੋਂ ਜਿਹੜੀ ਹੈਗੀ ਹੈ ਦੱਸੀ ਜਾ ਰਹੀ ਹੈ ਵੀ ਇਹ 12 ਬੋਰ ਜਿਹੜੀ ਹੈਗੀ ਹੈ ਰਾਈਫਲ, ਇਹ ਸੁਖਵਿੰਦਰ ਸਿੰਘ ਕੋਲ ਦਰਸਾਈ ਗਈ ਹੈ ਅਕੋਰਡਿੰਗ ਟੂ ਬਿਆਨ ਜਿਹੜਾ ਤਰਨਜੀਤ ਨੇ ਦਿੱਤਾ ਹੈ। ਤੇ ਦੂਸਰਾ ਜਿਹੜਾ ਹੈਗਾ ਪਿਸਟਲ ਹੈਗਾ ਇੱਕ, ਉਹ 32 ਬੋਰ ਵਰਗਾ ਹੈਗਾ, ਹਾਲੇ ਉਹਦਾ ਨੰਬਰ ਉਹ ਵੈਰੀਫਾਈ ਕਰ ਰਹੇ ਆ ਕਿਹੜਾ ਪਿਸਟਲ ਸੀ। ਹਾਲੇ ਉਹ ਜਿਹੜਾ ਜੱਸੀ ਮਾਨ ਦੇ ਹੱਥ 'ਚ ਦਿਖਾਇਆ ਗਿਆ ਹੈਗਾ ਜਾਂ ਉਹਨੇ ਦੱਸਿਆ ਵੀ ਉਹਦੇ ਜੱਸੀ ਮਾਨ ਦੇ ਹੱਥ 'ਚ ਸੀ ਸੰਦੀਪ ਦੇ। ਤੇ ਦੂਜੀ ਤਰਫ ਤੋਂ ਬਾਕੀ ਵੈਰੀਫਾਈ ਕਰ ਰਹੇ ਆ, ਹਾਲੇ ਦੇਖਦੇ ਆ ਕੀ ਇਹਦਾ ਅੱਗੇ ਤੱਥ ਸਾਹਮਣੇ ਆਉਂਦੇ ਹੈਗੇ ਆ।